ਲੱਗਿਆ ਕਾਰ ਦਾ। ਉਹ ਮੈਂ ਗੇਟ ਕੰਨੀ ਨਿਗਾਹ ਹੋ ਗਈ, ਕਾਰ ਦਾ ਪਤਾ ਨਹੀਂ ਲੱਗਿਆ। ਤੂੰ ਆਏ ਕੀ ਝਾਕਦਾ, ਤੈਨੂੰ ਤਾਂ ਕੁਛ ਨਹੀਂ ਕਿਹਾ ਭਰਾਵਾ। ਹਾਂ, ਤੂੰ ਤਾਂ ਤੁਰ ਜਾ। ਲੈ ਬਾਈ, ਮੈਂ ਗੇਟ ਖੋਲਦਾ ਮਾੜਾ ਜਿਹਾ।
ਚਾਹ ਪਿਆਏਗਾ ਘੁੱਟ ਚਾਹ ਕਿ ਨਹੀਂ ਪਿਆਉਂਦਾ ਹੁਣ?
ਚਾਹ ਦੀ ਕਿਹੜੀ ਗੱਲ ਕਰਦਾ ਬਾਈ, ਉਹਦਾ ਹੁਣ ਗੱਲ ਕਰ ਜਖਦਾ ਮੈਂ ਥੋੜਾ ਜਿਹਾ, ਚਲਾਈ ਨਹੀਂ ਕਰਕੇ ਗੱਡੀ, ਚਿਰ ਬੜਾ ਹੋ ਗਿਆ।
ਇਹ ਕਾਲੇ ਤੂੰ ਡੰਡਾ ਮਾਡਲ ਵੀ ਚਲਾਈ ਹੈ ਨਾ ਓਏ?
ਹਾਂ, ਡੀ ਚਲਾਈ ਸੀ। ਗੱਲ ਬਾਹਲੀ ਸੈੱਟ ਹੁੰਦੀ ਆ ਬਾਈ ਡੀ ਦਾ ਚਲਾਉਣ ਚ। ਮੈਂ ਚਲਾਈ ਆ ਨਾ, ਉਹ ਗੱਲਾ ਲਾਇਆ ਸੀ ਮੈਂ, ਤੇ ਸਾਰੇ ਕਹਿਣ ਡੀ ਤੇ ਨਹੀਂ ਗੱਲਾ ਲੱਗਣਾ ਇਹ ਤੋਂ। ਪਹਿਲੇ ਦਿਨ ਹੀ ਜਦੋਂ ਹਵਾ ਕਢਾਉਣ ਵਾਲੀ ਸੀ ਚੂਹਿਆਂ ਸੀ, ਤੇ ਜਿਹੜਾ ਉਹ ਡਰਾਈਵਰ ਸੀ ਆਪਣੇ ਕੋਲ, ਜਦੋਂ ਮੈਂ ਹਵਾ ਹਵਾ ਕਢਾਤੀ ਤੇ ਕਹਿੰਦਾ ਬਾਈ ਇਹ ਗੱਲਾ ਲਾ ਲੂ ਬੰਦਾ, ਕਹਿੰਦਾ ਕਿਉਂ ਆਪਾਂ ਫਿਰ ਉਹਦੇ 78 41 ਦੇ ਕਢਾਉਂਦੇ ਹੁੰਦੇ ਸੀ ਹਵਾ।
ਹਾਂ।
ਤੇ ਬੜਾ ਵਧੀਆ ਗੱਲਾ ਲੱਗਿਆ ਬਾਈ।
ਠੀਕ ਹੈ।
ਤੇ ਗੱਡੀ ਸੈੱਟ ਵੀ ਬਾਹਲੀ ਸੀਗੀ ਚਲਾਉਣ ਚ, ਬ੍ਰੇਕਾਂ ਬਰੂਕਾਂ ਕੋਲੋਂ ਵਧੀਆ, ਪਰ ਸਿਆਪਾ ਉਹਦਾ ਗੱਟੇ ਤਾਂ ਬਾਹਲੇ ਨਿਕਲਦੇ ਸੀ ਉਹਦੇ, ਕਿਉਂ ਪਿੱਛੇ ਤਾਂ ਘੱਟ ਲੱਗਦੀ ਸੀ ਤੇ ਗੱਟੇ ਤਾਂ ਨਿਕਲ ਜਾਂਦੇ ਸੀਗੇ।
ਠੀਕ ਹੈ। ਅੱਛਾ। ਹਾਂ। ਨਹੀਂ, ਉਹ ਬਾਡੀ ਛੋਟੀ ਸੀ ਉਹਦੀ?
ਬਾਡੀ ਛੋਟੀ ਸੀ ਐਸ ਨਾਲੋਂ, ਮੰਨ ਲਾ ਵੀ ਜਿਵੇਂ ਐਸ ਚ ਕਿੰਨਾ ਧਾਗਾ ਲੱਗਦਾ, 7
ਇਸ ਆਪਣੀ ਮਤਲਬ 15 ਕੁ ਫੁੱਟ ਤੋਂ ਥੋੜੀ ਘੱਟ ਹੁੰਦੀ ਹੈਗੀ।
ਤੇ 7 ਕੁ ਧਾਗਾ ਲੱਗਦੀਆਂ ਹੁੰਦੀਆਂ, ਤੇ ਉਹਦੇ 6 ਹੀ ਲੱਗਦੀਆਂ ਹੁੰਦੀਆਂ ਸੀਗੀਆਂ, ਡਾਲਾ ਖੋਲ ਕੇ 7 ਲੱਗਦੀਆਂ ਸੀਗੀਆਂ।
ਹਾਂ। ਹਾਂ। ਠੀਕ ਹੈ। ਠੀਕ ਹੈ।
ਤਾਂ ਕਰਕੇ ਗੱਲਾ ਬੜਾ ਵਧੀਆ ਲਾਇਆ। ਡੰਡਾ ਮਾਡਲ ਸੀ ਉਹ, 2515 ਨੰਬਰ ਸੀਗਾ।
ਅੱਛਾ।
ਨੰਬਰ 2515, ਕਿਹਾ ਕਰਨ ਭਾਜੇ ਦੀ ਗੱਡੀ ਆ 2515 ਟੀਸੀ, ਐਂ ਕਹਿੰਦੇ ਹੁੰਦੇ ਸੀਗੇ।
ਠੀਕ ਹੈ।
ਤੇ ਗੱਲਾ ਵਧੀਆ ਲਾਇਆ ਉੱਤੇ ਮੈਂ।
ਠੀਕ ਹੈ।
ਹੁਣ ਤਾਂ ਕਿੰਨੇ ਸਾਲ ਬਾਅਦ ਚਲਾਈ ਆ ਗੱਡੀ ਆ, ਉਦੋਂ ਦੀ ਚਲਾਈ ਵੀ ਆ। ਹੋ ਗਏ ਹੋਣਗੇ 10 ਸਾਲ ਤਾਂ ਹੋ ਹੀ ਗਏ, ਕਿਉਂਕਿ ਫਤਿਹ 10 ਸਾਲ ਦਾ ਹੋ ਗਿਆ, 10 ਸਾਲ ਤੋਂ ਉੱਤੇ ਸਾਲ ਵਿਆਹ ਨੂੰ ਹੋ ਗਿਆ ਸੀ, 11 12 ਸਾਲ ਹੋ ਗਏ ਗੱਡੀ ਚਲਾਈ ਨੂੰ।
ਅੱਛਾ। ਹਾਂ। ਉਹ ਹਾਂ। ਠੀਕ ਹੈ।
ਕਿਉਂ ਉਦੋਂ ਬਾਅਦ ਤਾਂ ਮੈਂ ਗੱਡੀ ਤੇ ਗਿਆ ਹੀ ਨਹੀਂ ਗਾ ਜਿੰਦਾ ਵਿਆਹ ਕਰਾਇਆ।
ਤੂੰ ਡੀ ਵੀ ਉਹ ਕੀਤੀ ਹੈ ਨਾ, ਐਸ ਵੀ ਮੇਰੇ ਨਾਲ ਉਹ ਕੀਤੀ ਹੈ।
ਹਾਂ,
ਚੱਲ ਆਪਾਂ
10 ਚੱਕੀ ਵੀ ਚਲਾਈ ਸੀਗੀ ਉਦੋਂ।
10 ਚੱਕੀ ਤੇ ਤਾਂ ਆਪਾਂ ਰਹੇ ਹੀ ਬਹੁਤ ਟਾਈਮ ਹੈਗੇ।
ਹਾਂ, ਟੀਸੀ ਦੇ।
ਤੇ ਉਸ ਤੋਂ ਬਾਅਦ ਫਿਰ ਆਪਾਂ ਘੋੜੇ ਤੇ ਆ ਗਏ।
ਹਾਂ, ਘੋੜੇ ਤੇ ਗਏ ਸੀਗੇ।
ਤੇ ਘੋੜੇ ਤੋਂ ਬਾਅਦ ਤੂੰ ਸੱਚ 49 23 ਵੀ ਆ ਤੇਰੇ ਉਹਦੇ ਵਾਲਾ ਚਲਾਇਆ, ਤੇਰੇ ਤਾਏ ਵਾਲਾ।
ਤਾਏ ਕੇ ਨਰਮਲ ਕਾ ਲੈ ਲੈਣ 49 ਤੇ ਸੀਗਾ, ਉਹ ਵੀ ਚਲਾਇਆ ਸੀਗਾ।
ਹਾਂ।
ਉਹ ਤੇ ਇਕੱਲਾ ਹੀ ਜਾਂਦਾ ਹੁੰਦਾ ਸੀ ਗੁਜਰਾਤ, ਕਨੈਕਟਰ ਹੁੰਦਾ ਸੀ ਨਾਲ ਗੁਜਰਾਤ ਗਿਆ। ਸੱਚ ਉਹ ਤਾਂ ਗੁਹਾਟੀ ਵੀ ਗਿਆ ਸੀਗਾ,
ਅੱਛਾ।
ਗੁਹਾਟੀ ਨਹੀਂ ਗਿਆ, ਜਾਣੀ ਕਿ ਫਾਂਸੀ ਮਾਰਾ ਨੀ ਗਾ ਜੰਗਲ ਜਿੱਥੇ ਸਿਲੀਗੁੜੀ ਤੋਂ ਅੱਗੇ, ਉੱਥੇ ਖਾਲੀ ਕਰਕੇ ਆਂਦੀ ਸੀਗੀ ਮੈਂ।
ਹਾਂ। ਹਾਂ। ਅੱਛਾ, ਤੇ ਉਧਰੋਂ ਕੀ ਲਿਆਇਆ ਸੀ?
ਉਧਰੋਂ ਬਿਹਾਰ ਤੱਕ ਆਏ ਸੀਗੇ ਖਾਲੀ, ਬਿਹਾਰ ਚੋਂ ਫਿਰ ਉਹ ਭਰੀ ਸੀ ਮੱਕੀ।
ਅੱਛਾ। ਠੀਕ ਹੈ। ਕਿੱਥੋਂ ਦੀ?
ਮੱਕੀ ਉਹ ਯਾਰ।